ਤੇ ਇੱਧਰ ਬਾਹਰ ਦਾ ਦੇਖੋ ਵਿਊ। ਪਹਿਲੀ ਰਾਤ ਸਾਨੂੰ। ਲੋ ਜੀ, ਚੱਕ ਲਈ ਆਪਣੀ ਫਾਈਲ ਫੂਲ ਤੇ ਚੱਲਦੇ ਆ। ਬਾਕੀ ਦੇਖਦੇ ਹੁਣ ਬੈਂਕ 'ਚ ਖੁਲਾਉਂਦੇ ਅਕਾਊਂਟ ਅਕੂੰਟ। ਆਪੇ ਬਾਈ ਉਰੇ ਪਾਉਣਾ ਪੈਂਦਾ ਤੇਲ, ਜਿਵੇਂ ਇੰਡੀਆ 'ਚ ਤਾਂ ਆਪਣੇ ਬੰਦੇ ਪਾਉਂਦੇ ਆ, ਮਤਲਬ ਕਿ ਖੜੇ ਹੁੰਦੇ ਆ। ਉਰੇ ਤਾਂ ਆਪੇ ਕਾਰਡ ਜਿਹਾ ਫਸਾ ਕੇ ਜਿੰਨੇ ਦਾ ਪਾਉਣਾ, ਗੱਡੀਆਂ ਖੜੀਆਂ ਉੱਧਰ, ਆਪੇ ਨਿਕਲ ਕੇ ਬਾਹਰ, ਕੋਈ ਬੰਦਾ ਨਹੀਂ ਹੈਗਾ ਪਾਉਣੇ ਵਾਲਾ, ਆਪੇ ਪਾਉਣਾ ਪੈਂਦਾ।
ਇਹ ਕਾਰਡ ਅੰਦਰ ਦਾ ਸਟੋਰ ਦਾ ਬਾਬੇ।
ਅੱਛਾ, ਉਰੇ ਕਿਆ ਲੀਟਰ ਲੂਟਰ ਦਾ ਕਿਵੇਂ ਹੁੰਦਾ, ਕਿੰਨੇ ਡਾਲਰ ਦਾ ਕਿਆ ਕੁਛ ਹੁੰਦਾ?
ਤਾਂ ਉਹਨਾਂ ਨੇ ਪੁੱਛ ਇਹ ਮੈਨੂੰ ਲੱਗਦਾ ਇੱਕ ਪੁਆਇੰਟ ਸੰਤਾਲੀ ਹੈ ਜੀ।
ਇੱਕ ਪੁਆਇੰਟ ਸੰਤਾਲੀ ਡਾਲਰ ਦਾ ਇੱਕ ਲੀਟਰ ਹੈ।
ਮੰਨ ਲਓ ਵੀ ਹਾਂ, ਇੱਕ ਡਾਲਰ ਸੰਤਾਲੀ ਸੈਂਟ ਦਾ।
ਅੱਛਾ, ਆਹ ਲਿਖਿਆ ਵਾ। ਹਾਂ, ਠੀਕ ਹੈ, ਠੀਕ ਹੈ। ਅੱਛਾ, ਗੈਸ ਅਲੱਗ ਪੈਂਦੀ ਹੈ, ਡੀਜ਼ਲ ਅਲੱਗ ਹੀ, ਗੱਡੀਆਂ ਗੈਸ ਵਾਲੀਆਂ ਹੋਣੀਆਂ ਹੈ।
ਨਹੀਂ ਨਹੀਂ ਬਾਬਾ, ਇੱਥੇ ਇਹਨੂੰ ਪੈਟਰੋਲ ਨੂੰ ਹੀ ਗੈਸ ਕਹਿੰਦੇ, ਗੈਸੋਲੀਨ।
ਹਾਂ, ਪੈਟਰੋਲ ਨੂੰ ਹੀ ਗੈਸ ਕਹਿੰਦੇ। ਅੱਛਾ, ਥੱਲੇ ਡੀਜ਼ਲ ਲਿਖਿਆ ਵਾ ਫਿਰ ਉਹ।
ਹਾਂ, ਡੀਜ਼ਲ ਉਹ ਜਿਹੜਾ ਟਰੱਕਾਂ ਟਰੁੱਕਾਂ ਵਾਲਾ ਕੋਈ।
ਅੱਛਾ, ਇਹ 'ਚ ਗੈਸ ਗੈਸ ਪੈਂਦੀ ਡੀਜ਼ਲ ਟਰੱਕਾਂ 'ਚ।
ਹਾਂ।
ਠੀਕ ਆ, ਠੀਕ ਆ।
And one steep tea triple triple with double espresso shot.
Medium?
Yeah, medium.
Steep tea, what's in it?
Yeah, with double espresso shot.
Is it double double or regular?
Like triple triple coffee.
Triple triple. Thank you.
Yeah. And an espresso shot.
Yep. Two espressos.
Yep.
Okay.
That's it.
All right, come on up, five nine eight.
Chai, steeped tea, triple triple with espressos.
Thank you so much.
Thank you.
Have a nice day.
ਜ਼ਿਆਦਾ ਮੈਂ ਕਿਹਾ ਆਪਾਂ ਤਾਂ ਜੇ ਬਈ ਵਿਹਲੇ ਹੀ ਆ, ਆਪਣੀਆਂ ਕਲਾਸਾਂ ਹਜੇ ਲੇਟ ਸ਼ੁਰੂ ਹੋਣਾ ਕਾਲਜ, ਤੇ ਆਪਾਂ ਫਿਰ ਘਰਾਂ ਬਹਿੰਦੇ, ਬਾਹਰ ਵੀ ਕਿਆ ਕਰਨਾ ਬਈ, ਠੰਡ ਬਹੁਤ ਆ, ਗੱਡੀ ਦੇ ਬਿਨਾਂ ਘੁੰਮ ਨਹੀਂ ਹੁੰਦਾ ਕਿਤੇ, ਬਹਿੰਦੇ ਅੰਦਰ। ਅਸੀਂ ਚੱਪਲਾਂ 'ਚ ਚਲੇ ਗਏ ਬਾਹਰ ਉਹਦੇ ਕਰਕੇ ਕਿ ਗੁਰਦੁਆਰਾ ਸਾਹਿਬ ਜਾਣਾ ਜਾਂ ਗੱਡੀ 'ਚ ਜਾਣਾ, ਉੱਥੇ ਨਾਲੇ ਵਾ ਖੋਲ ਦੇਣ, ਕਾਹਨੂੰ ਬੂਟ ਪਾਉਣੇ ਆ। ਔਰ ਇੰਨਾ ਕੁ ਰਸਤਾ ਲੰਘਣੇ ਕਰਕੇ ਪੈਰ ਸੁੰਨ ਹੋ ਗਏ ਜਮਾਂ ਹੀ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਪਹੁੰਚ ਗਏ ਤੇ ਆ ਠੀਕ ਠਾਕ, ਤੇ ਪਹੁੰਚਣ ਨੂੰ ਤਾਂ ਹੋ ਗਏ ਦੋ ਤਿੰਨ ਦਿਨ, ਤੇ ਉਹਦੇ ਬਾਅਦ ਬਲੌਗ ਬਣਿਆ ਨਹੀਂ ਹੈਗਾ। ਮੈਂ ਕਿਹਾ ਚੱਲ ਬਣਾ ਲਈਏ ਹੁਣ। ਤੇ ਬਾਕੀ ਬਾਈ ਦਿਖਾਉਂਦੇ ਆ ਤੁਹਾਨੂੰ ਬਾਹਰ ਕਿਹੋ ਜਿਹਾ ਮੌਸਮ ਮੂਸਮ ਆ। ਠੰਡ ਪੂਰੀ ਆ, ਪਰ ਬਰਫ਼ ਮੇਰੇ ਹੁੰਦੇ ਤਾਂ ਨਹੀਂ ਪਈ ਹੈਗੀ। ਪਹਿਲਾਂ ਦੀ ਉਹ ਦੋ ਤਿੰਨ ਦਿਨ ਪਹਿਲਾਂ ਪਈ ਵੀ ਆ, ਉਹੀ ਜਮੀ ਪਈ ਆ। ਪਰ ਉਹਦੇ ਬਾਅਦ ਵੀ ਅੱਜ ਮੈਂ ਕਹਿੰਦਾ ਪੈ ਲਈ ਸਵੇਰ ਰਾਤ ਰੂਤ। ਪਹਿਲਾਂ ਮੈਂ ਤੁਹਾਨੂੰ ਦਿਖਾਉਂਦਾ ਬੈਕ ਕੈਮਰੇ ਨਾਲ। ਆਹ ਦੇਖੋ ਬਾਈ, ਪਹਿਲਾਂ ਆਹੀ ਤੀ ਆ, ਹੁਣ ਰਾਤ ਪਈ ਆ ਜਿਹੜੀ ਮਾੜੀ ਮਾੜੀ ਦਿਖਦੀ ਆ। ਤੇ ਆਹ ਬਾਈ ਆਪਣਾ ਘਰ, ਤੇ ਇੱਧਰ ਬਾਹਰ ਦਾ ਦੇਖੋ ਵਿਊ।
ਪੈ ਲਈ ਰਾਤ ਸਨੋ। ਤੇ ਬਾਈ ਠੰਡ ਪੂਰੀ ਐ ਨਾ, ਉਹ ਟੈਂਪਰੇਚਰ ਇਹਨੇ ਮਾਈਨਸ ਵਿੱਚ ਨਹੀਂ ਗਿਆ, ਪਰ ਮੈਨੂੰ ਹਜੇ ਲੱਗਦੀ ਹੈ ਜਿਵੇਂ ਇੰਡੀਆ ਦੇ ਹਿਸਾਬ ਨਾਲ ਉਰੇ ਠੰਡ। ਪਰ ਕਈ ਉਹਨਾਂ ਵਿੱਚ ਤਾਂ ਸਿਟੀ ਵਿੱਚ, ਹੋਰ ਪਾਸੇ ਜਿਵੇਂ ਯੂਕੋਨ ਵਿੱਚ, ਹੋਰ ਪਾਸੇ ਉੱਧਰ ਹਜੇ ਮਾਈਨਸ ਵਿੱਚ ਬਹੁਤ ਆ, ਪੱਚੀ ਪੱਚੀ ਵੀਹ ਵੀਹ ਟੈਂਪਰੇਚਰ, ਪਰ ਉਰੇ ਤਾਂ ਹਜੇ ਤਿੰਨ ਚਾਰ ਕੇ ਆ। ਅਤੇ ਬਾਕੀ ਵੈਸੇ ਠੰਡ ਮੈਨੂੰ ਬਹੁਤ ਲੱਗ ਰਹੀ ਆ। ਚੱਲ ਇਹ ਨਵੇਂ ਨਵੇਂ ਹੌਲੀ ਹੌਲੀ ਠੀਕ ਜਿਹਾ ਹੋ ਜਾਣਾ। ਅਤੇ ਬਾਕੀ ਬਾਈ ਕੰਮ ਕੁਮ ਹੋਰ ਇੱਕ ਦੋ ਕੱਲ੍ਹ ਕਰਕੇ ਆਉਂਦੇ, ਸਿੰਮ ਸੁੰਮ ਲੈ ਕੇ ਆਉਂਦਾ। ਅਤੇ ਉਹ ਤੋਂ ਬਾਅਦ ਇੱਕ ਬੈਂਕ ਦੀ ਅਪੋਇੰਟਮੈਂਟ ਜੀ ਲਿੱਤੀ, ਗਏ ਅਤੇ ਬੈਂਕ 'ਚ ਉਹਨਾਂ ਨੇ ਅੱਜ ਅਪੋਇੰਟਮੈਂਟ ਦਿੱਤੀ ਆ, ਕੱਲ੍ਹ ਗਏ ਸੀਗੇ। ਅਤੇ ਹੁਣ ਤਿਆਰ ਤਿਊਰ ਹੋ ਗਏ ਅਤੇ ਕੱਪੜੇ ਕੁੱਪੜੇ ਨਹਾ ਨੂਹ ਕੇ ਐਨ ਚੇਂਜ ਕਰ ਲਏ। ਅਤੇ ਉਹਦੇ ਬਾਅਦ ਹੁਣ ਬਾਈ ਜਾਣਾ ਬੈਂਕ ਨੂੰ, ਦੇਖਦੇ ਉੱਥੇ ਅਕਾਊਂਟ ਅਕੂੰਟ ਖੁਲਾਈਏ ਕਿਆ ਹੁੰਦਾ। ਬਾਕੀ ਮੈਨੂੰ ਹਜੇ ਬਹੁਤਾ ਪਤਾ ਨਹੀਂ ਹੈਗਾ, ਨੌਲੇਜ ਨਹੀਂ ਹੈਗੀ। ਅਤੇ ਜਿਹਦੇ ਕੋਲ ਮੈਂ ਆਇਆ ਵਾ ਮਨਵੀਰ ਵੀਰੇ ਕੋਲ, ਨਾਲ ਕਮਾਲਪੁਰ ਜਸਵੰਤ ਅੰਕਲ ਦਾ ਬੇਟਾ, ਉਹਨਾਂ ਕੋਲ ਆ। ਉਹਨਾਂ ਨੂੰ ਹੋ ਗਏ ਦੋ ਢਾਈ ਸਾਲ, ਤਿੰਨ ਸਾਲ ਹੋ ਚੱਲੇ, ਪਤਾ ਨਹੀਂ ਢਾਈ, ਉਰੀ ਆ ਉਹ ਲੰਡਨ 'ਚ। ਅਤੇ ਉਹਨਾਂ ਨਾਲ ਜਾਊਂਗਾ ਹੁਣ, ਉੱਥੇ ਹੀ ਰਹਿ ਰਿਹਾ ਮੈਂ। ਅਤੇ ਬਾਕੀ ਦੇਖਦੇ ਆ, ਅਜੇ ਹੌਲੀ ਹੌਲੀ ਪਤਾ ਲੱਗੂਗਾ ਥੋੜ੍ਹਾ ਭੇਤ ਜਿਹਾ ਆਲੇ ਦੁਆਲੇ ਦਾ। ਅਤੇ ਬਾਕੀ ਚਲੋ ਬਾਈ ਬਣੇ ਰਹੋ ਬਲੌਗ ਨਾਲ, ਅੱਗੇ ਤੁਹਾਨੂੰ ਦਿਖਾਉਂਦੇ ਆ ਜਿਵੇਂ ਵੀ ਹੋਇਆ, ਕਿੱਧਰ ਜਿੱਧਰ ਜਾਂਦੇ ਆ। ਲੋ ਜੀ ਚੱਕ ਲਈ ਆਪਣੀ ਫਾਈਲ ਫੂਲ ਅਤੇ ਚੱਲਦੇ ਆ। ਬਾਕੀ ਦੇਖਦੇ ਹੁਣ ਬੈਂਕ 'ਚ ਖੁਲ੍ਹਾਉਂਦੇ ਅਕਾਊਂਟ ਅਕੂੰਟ। ਅਤੇ ਬਾਕੀ ਹੋਰ ਜਿੱਧਰ ਵੀ ਜਾਊਂਗੇ ਰੱਖਦੇ, ਕੰਟੀਨਿਊ ਕਰਦੇ ਅੱਗੇ ਬਲੌਗ। ਗੱਡੀ 'ਚ ਬਹਿ ਕੇ ਬਈ ਠੰਡ ਬਹੁਤ ਆ ਬਾਹਰ। ਪਹਿਲਾਂ ਮੈਂ ਚੱਪਲਾਂ ਨਾਲ ਆ ਗਿਆ ਤਾਂ ਹੁਣ ਬੂਟ ਬਾਟ ਪਾ ਕੇ ਆਇਆ। ਆਹ ਖੜ੍ਹੀ ਆ ਗੱਡੀ ਬਈ ਆਪਣੀ। ਵੀਰਾ ਆ ਰਿਹਾ, ਸਮਾਨ ਜਿਹਾ ਭੁੱਲ ਗਿਆ ਤਾਂ ਕੋਈ ਗਿਆ ਅੰਦਰ ਨੂੰ ਲੈਣ। ਬਹਿ ਗਏ ਬਈ ਗੱਡੀ 'ਚ। ਤੇ ਇੱਕ ਕਾਰਡ ਜਿਹਾ ਬਈ ਫੇਰ ਭੁੱਲ ਗਏ, ਜਿਹੜੀ ਅਪਾਇੰਟਮੈਂਟ ਮਿਲੀ ਵੀ ਸੀਗੀ ਉਹਦਾ ਕਾਰਡ ਜਾਂ ਤਾਂ ਉਹਨਾਂ ਨੇ ਉੱਪਰ ਟਾਈਮ ਪਾਇਆ ਵਾ ਸੀਗਾ, ਉਹ ਅੰਦਰੇ ਰਹਿ ਗਿਆ। ਪਹਿਲਾਂ ਗੱਡੀ 'ਚ ਰੱਖਿਆ ਤਾਂ ਪਤਾ ਨਹੀਂ ਹੁਣ ਅੰਦਰ ਦੇਖਣ ਚੱਲੇ, ਉਰੇ ਹੈ ਨਹੀਂ।
ਲੋ ਜੀ, ਬੈਂਕ ਬੁੰਕ ਜਾ ਆਏ ਬਾਈ ਤੇ ਐਕਟੀਵੇਟ ਕਰਾਇਆ ਜਾਂਦਾ ਅਕਾਊਂਟ, ਤੇ ਬਾਕੀ ਡੈਬਿਟ ਕਾਰਡ ਮਿਲ ਗਿਆ ਸੀਗਾ। ਕ੍ਰੈਡਿਟ ਕਾਰਡ ਉਹਦਾ ਕੋਈ ਇਸ਼ੂ ਜਿਹਾ ਆਉਂਦਾ ਤੇ ਉਹ ਠੀਕ ਕਰਾ ਕੇ ਫਿਰ ਅਪਲਾਈ ਕਰਾਂਗੇ। ਤੇ ਬਾਕੀ ਹੁਣ ਗੈਸ ਸਟੇਸ਼ਨ ਤੇ ਰੁਕੇ ਆ, ਤੇਲ ਤੂਲ ਪਾਉਣਾ ਗੱਡੀ 'ਚ, ਤੇ ਵੀਰ ਗਿਆ ਬਾਹਰ ਨੂੰ। ਬਾਕੀ ਨਿਕਲਦੇ ਬਾਹਰ ਨੂੰ, ਦੇਖਦੇ ਆ ਕਿਆ ਹਿਸਾਬ ਕਿਤਾਬ ਆ ਉਰੇ ਤੇਲ ਦਾ। ਆਪੇ ਬਾਈ ਉਰੇ ਪਾਉਣਾ ਪੈਂਦਾ ਤੇਲ, ਜਿਵੇਂ ਇੰਡੀਆ 'ਚ ਤਾਂ ਆਪਣੇ ਬੰਦੇ ਪਾਉਂਦੇ ਆ, ਮਤਲਬ ਕਿ ਖੜੇ ਹੁੰਦੇ ਆ। ਉਰੇ ਤਾਂ ਆਪੇ ਕਾਰਡ ਜਿਹਾ ਫਸਾ ਕੇ ਜਿੰਨੇ ਦਾ ਪਾਉਣਾ, ਗੱਡੀਆਂ ਖੜੀਆਂ ਉੱਧਰ, ਆਪੇ ਨਿਕਲ ਕੇ ਬਾਹਰ, ਕੋਈ ਬੰਦਾ ਨਹੀਂ ਹੈਗਾ ਪਾਉਣੇ ਵਾਲਾ, ਆਪੇ ਪਾਉਣਾ ਪੈਂਦਾ। ਲੱਗੇ ਬਾਈ ਤੇਲ ਪਾਉਣ। ਉਰੇ ਤਾਂ ਆਪੇ ਪਾਉਣਾ ਪੈਂਦਾ, ਜਿਵੇਂ ਇੰਡੀਆ 'ਚ ਤਾਂ ਹੁੰਦੇ ਬੰਦੇ ਖੜੇ।
ਸਹੀ ਗੱਲ ਹੈ ਬਾਈ, ਸਹੀ।
ਤੇ ਅੰਦਰ ਕਿਆ ਬਣਾਇਆ ਵਾ ਇਹਨਾਂ ਦਾ ਆਹ?
ਅੰਦਰ ਉਹਨਾਂ ਕਾਰਡ ਵਾਲਾ ਯਾਰ ਜੀ, ਕਾਰਡ ਨਹੀਂ ਤੇਰਾ ਚੱਲਦਾ ਵਾ।
ਅੱਛਾ
ਇਹ ਕਾਰਡ ਅੰਦਰ ਦਾ ਸਟੋਰ ਦਾ ਬਾਬੇ, ਤਾਂ ਉਹਨਾਂ ਨੇ ਕਿੱਥੇ।
ਅੱਛਾ, ਉਰੇ ਕਿਆ ਲੀਟਰ ਲੂਟਰ ਦਾ ਕਿਵੇਂ ਹੁੰਦਾ, ਕਿੰਨੇ ਡਾਲਰ ਦਾ ਕਿਆ ਕੁਛ ਹੁੰਦਾ?
ਇਹ ਮੈਨੂੰ ਲੱਗਦਾ ਇੱਕ ਪੁਆਇੰਟ ਸੰਤਾਲੀ ਹੈ ਜੀ।
ਇੱਕ ਪੁਆਇੰਟ ਸੰਤਾਲੀ ਡਾਲਰ ਦਾ ਇੱਕ ਲੀਟਰ ਹੈ।
ਹਾਂ ਵੀ ਹਾਂ, ਇੱਕ ਡਾਲਰ ਸੰਤਾਲੀ ਸੈਂਟ ਦਾ।
ਅੱਛਾ, ਆਹ ਲਿਖਿਆ ਵਾ। ਹਾਂ, ਠੀਕ ਹੈ ਠੀਕ ਹੈ। ਅੱਛਾ, ਗੈਸ ਅਲੱਗ ਪੈਂਦੀ ਹੈ, ਡੀਜ਼ਲ ਅਲੱਗ ਹੀ, ਗੱਡੀਆਂ ਗੈਸ ਵਾਲੀਆਂ ਹੋਣੀਆਂ ਹੈ।
ਨਹੀਂ ਨਹੀਂ ਬਾਬਾ, ਇੱਥੇ ਇਹਨੂੰ ਪੈਟਰੋਲ ਨੂੰ ਹੀ ਗੈਸ ਕਹਿੰਦੇ, ਗੈਸੋਲੀਨ।
ਹਾਂ, ਪੈਟਰੋਲ ਨੂੰ ਹੀ ਗੈਸ ਕਹਿੰਦੇ। ਅੱਛਾ, ਥੱਲੇ ਡੀਜ਼ਲ ਲਿਖਿਆ ਵਾ ਫਿਰ ਉਹ।
ਹਾਂ, ਡੀਜ਼ਲ ਉਹ ਜਿਹੜਾ ਟਰੱਕਾਂ ਟਰੁੱਕਾਂ ਵਾਲਾ ਕੋਈ।
ਅੱਛਾ, ਇਹ 'ਚ ਗੈਸ ਗੈਸ ਪੈਂਦੀ ਡੀਜ਼ਲ ਟਰੱਕਾਂ 'ਚ।
ਹਾਂ
ਠੀਕ ਆ ਠੀਕ ਆ। ਲੋ ਜੀ, ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਤੇ ਕਰਦੇ ਦਰਸ਼ਨ ਹੁਣ, ਤੇ ਮਿਲਦੇ ਆ ਫਿਰ ਦਰਸ਼ਨ ਕਰਕੇ। ਲੋ ਜੀ, ਗੁਰਦੁਆਰਾ ਸਾਹਿਬ ਟੇਕਿਆ ਜੀ ਮੱਥਾ ਤੇ ਹੁਣ ਚੱਲੇ ਘਰ ਨੂੰ। ਜਾਣਾ ਹੁਣ
ਬਾਈ, ਪਹਿਲਾਂ ਪਹਿਲਾਂ ਕਾਫੀ ਫੜ ਲਈਏ।
ਕੌਫੀ ਲੈਣੀ ਆ।
ਹਾਂ, ਸਾਰਾ ਦਿਨ
ਤੇ ਅੱਜ ਬਈ ਠੰਡ ਬਹੁਤ ਆ, ਤੇ ਪਹਿਲਾਂ ਤਾਂ ਸਨੋ ਮੇਰੇ ਹੁੰਦੇ ਤਾਂ ਨਹੀਂ ਪਈ ਹੈਗੀ, ਪਹਿਲਾਂ ਦੀ ਪਈ ਵੀ, ਤੇ ਹੁਣ ਰਾਤ ਦੀ ਫੇਰ ਪੈ ਰਹੀ ਆ, ਤੇ ਉਹਦੇ ਕਰਕੇ ਠੰਡ ਐਨ ਪੂਰੀ ਹੋਈ ਵੀ ਆ। ਕਿੰਨਾ ਟੈਂਪਰੇਚਰ ਹੋਊਗਾ?
ਇਹ ਹੁਣ ਜ਼ੀਰੋ ਤੇ ਆ।
ਜਿੱਦਣ ਮੈਂ ਆਇਆ ਤਾਂ ਮੈਂ ਤਾਂ ਚਾਰ ਚੂਰ ਤਾ ਉੱਦਣ।
ਹਾਂ,
ਹਾਂ, ਹੁਣ ਵੱਧ ਗਿਆ ਹੋਣਾ। ਜ਼ੀਰੋ ਜ਼ੀਰੋ ਮਾਈਨਸ ਕਿੰਨਾ ਮਾਈਨਸ ਲੰਘ ਜਾਂਦਾ ਉਰੇ?
ਖੜ ਜਾ ਖੜ ਜਾ, ਅੱਜ ਮਾਈਨਸ ਦੋ ਆ।
ਨਾ, ਹਾਈਐਸਟ ਕਿੰਨਾ ਲੰਘ ਜਾਂਦਾ ਉਦਾਂ?
ਹਾਈਐਸਟ ਜਿਹੜਾ ਦੇਖਿਆ ਮਾਈਨਸ ਸੋਲਾਂ ਸਤਾਰਾਂ ਤੱਕ ਦੇਖਿਆ।
ਅੱਛਾ, ਠੀਕ ਹੈ ਠੀਕ ਹੈ, ਚਲੋ।
ਹੂੰ ਫੀਲਸ ਲਾਈਕ ਹੋ ਜਾਂਦਾ ਇੱਕੀ ਪੱਚੀ ਇੰਨਾ ਤੱਕ ਚਲੇ ਜਾਂਦਾ।
ਅੱਛਾ, ਤੇ ਚਲੋ ਹੁਣ ਬਾਈ ਫੜਦੇ ਆ ਕੌਫੀ ਤੇ ਦਿਖਾਉਂਦੇ ਤੁਹਾਨੂੰ ਬਾਅਦ ਚ।
ਜਿਹੜਾ ਸੜਕ ਜ਼ਿਆਦਾ ਚੱਲਦਾ ਰੋਡ, ਉਹਦੇ ਪਰ ਨਹੀਂ ਬਰਫ਼ ਰਹਿੰਦੀ ਫਿਰ, ਹਨਾ? ਨਾਲ ਦੀਆਂ ਘੁਲੀਆਂ
ਨਾ ਰਹਿੰਦੀ ਹੈ। ਜਿਹੜੀ ਆ ਜਿਹੜਾ ਹੁਣ ਉਹ ਪਿੱਛੇ ਪਿੱਛੇ ਆ ਰਹੀ ਹੈ ਨਾ ਆਪਣੇ ਪਿੱਛੇ ਆ ਰਿਹਾ ਟਰੱਕ ਜਿਹਾ ਆਪਣੇ, ਹਾਂ, ਉਹ ਸਾਰੇ ਨੂਣ ਸਿੱਟਣੇ ਵਾਲੇ ਤੇ ਹਟਾਉਣੇ ਵਾਲੇ ਹੀ ਹੈ।
ਹੂੰ ਗੱਡੀ। ਅੱਛਾ ਅੱਛਾ ਅੱਛਾ, ਜੰਮਦੀ ਹੈਗੀ, ਉਹ ਸਾਫ਼ ਕਰੀ ਜਾਂਦੇ ਨਾਲ ਦੀ ਨਾਲ।
ਹਾਂ, ਨਾਲ ਦੀ ਨਾਲ ਜਿੱਦਣ ਜ਼ਿਆਦਾ ਪੈ ਜਾਂਦੀ ਹੈ ਫੇਰ ਉਦਣ ਰਾਹ ਰੂ ਬਲੌਕ ਹੋ ਜਾਂਦਾ ਮਾੜਾ ਮੋਟਾ।
ਠੀਕ ਆ, ਠੀਕ ਆ, ਠੀਕ ਆ।
ਹੂੰ।
ਇਹ ਮੇਨ ਹਾਈਵੇ ਤੇ ਕਰ ਦੇਣ, ਜਿਵੇਂ ਆਪਣੇ ਘਰ ਵਾਲਾ ਰੋਡ ਆ, ਉੱਥੇ ਦੇਖ ਲੈ ਜਮੀ ਵੀ ਦੀ ਐਨ।
ਹਾਂ, ਉੱਥੇ ਉੱਥੇ ਦੋ ਤਿੰਨ ਦਿਨ ਦੇ ਵਿੱਚ ਵਿੱਚ ਹੋ ਜਾਣੀ ਹੈ ਸਾਰੀ ਸਾਫ਼।
ਠੀਕ ਆ, ਠੀਕ ਆ, ਕਿਉਂਕਿ ਮੇਨ ਹਾਈਵੇ ਦੇ ਨਾਲ ਦੀ ਨਾਲ ਕਰੀ ਜਾਂਦੇ, ਟ੍ਰੈਫਿਕ ਜ਼ਿਆਦਾ ਹੁੰਦੀ ਹੈ।
ਹਾਂ, ਸਿਟੀ ਵਾਲੇ ਕਰਦੇ ਨੇ ਜਿਹੜੀ ਵਿੱਚ ਵਾਲੀਆਂ ਹੁੰਦੀਆਂ ਨੇ ਸੜਕ।
ਠੀਕ ਆ। ਹੁਣ ਜਾਣਾ ਟਿਮ।
ਹਾਂ। And one steep tea triple triple with double espresso shot.
Medium?
Yeah, medium.
Steep tea, what's in it?
Yeah, with double espresso shot.
Is it double double or regular?
Like triple triple coffee.
Triple triple. Thank you.
Yeah. And then espresso shot.
Yep. Two espressos.
Yep.
Okay.
That's it.
All right, come on up, five nine eight.
ਉਰੇ ਕਹਿਣਾ ਪੈਂਦਾ ਇਕੱਲਾ, ਅੱਗੇ ਫਿਰ ਮਿਲਣੀ ਹੈ।
Hmm.
Chai, steep tea, triple triple with espressos.
Thank you so much.
Thank you.
Have a nice day.
ਜ਼ਿਆਦਾ ਮੈਂ ਕਹਿੰਦਾ ਡਰਾਈਵ ਥਰੂ ਹੀ ਕਰਦੇ ਨਾ ਲੋਕ, ਅੰਦਰ ਅੰਦਰ ਤਾਂ ਕੋਈ ਹੋ ਬਹਿੰਦਾ।
ਹਾਂ ਯਾਰ, ਇੱਥੇ ਕੋਈ ਹੋ ਜਾਂਦਾ। ਇੱਥੇ ਬੁੜੇ ਬੜੇ ਜਿਹੇ ਬਹਿੰਦੇ ਯਾਰ, ਜਿਹੜੇ ਮੇਰੇ ਓਲਡ ਏਜ ਵਾਲੇ ਹੁੰਦੇ ਨੇ ਨਾ, ਉਹ ਬਹਿੰਦੇ ਨੇ ਜ਼ਿਆਦਾਤਰ ਅੰਦਰ ਤਾਂ।
ਹੂੰ ਬਾਕੀ ਤਾਂ ਬਾਹਰ ਹੀ ਲੈ ਕੇ ਆਪਣਾ।
ਹਾਂ, ਕੰਮ ਉਹਨਾਂ ਨੂੰ ਕੋਈ ਹੁੰਦਾ ਨਹੀਂ ਹੈਗਾ,
ਹੂੰ
ਪੈਸੇ ਸਰਕਾਰ ਦੇ ਰਹੀ ਹੈ।
ਪਹੁੰਚ ਗਏ ਜੀ ਘਰਾਂ ਹੁਣ। ਤੇ ਬਾਈ ਦੇਖੋ ਇੱਧਰ ਚਿੱਟੀ ਓ ਚਿੱਟੀ ਕਰੀ ਪਈ ਧਰਤੀ। ਤੇ ਵੀਰ ਨੇ ਜਾਣਾ ਹੁਣ ਕੰਮ, ਤੇ ਆਪਾਂ ਤਾਂ ਅਜੇ ਬਈ ਵਿਹਲੇ ਹੀ ਆ, ਆਪਣੀਆਂ ਕਲਾਸਾਂ ਹਜੇ ਲੇਟ ਸ਼ੁਰੂ ਹੋਣਾ ਕਾਲਜ। ਤੇ ਆਪਾਂ ਫਿਰ ਘਰਾਂ ਬਹਿੰਦੇ, ਬਾਹਰ ਵੀ ਕਿਆ ਕਰਨਾ ਬਈ, ਠੰਡ ਬਹੁਤ ਆ, ਗੱਡੀ ਦੇ ਬਿਨਾਂ ਘੁੰਮ ਨਹੀਂ ਹੁੰਦਾ ਕਿਤੇ, ਬਹਿੰਦੇ ਅੰਦਰ। ਅਸੀਂ ਚੱਪਲਾਂ 'ਤੇ ਚਲੇ ਗਏ ਬਾਹਰ ਉਹਦੇ ਕਰਕੇ ਕਿ ਗੁਰਦੁਆਰਾ ਸਾਹਿਬ ਜਾਣਾ ਜਾਂ ਗੱਡੀ 'ਤੇ ਜਾਣਾ, ਉੱਥੇ ਨਾਲੇ ਵਾ ਖੋਲ ਦੇਣ, ਕਾਹਨੂੰ ਬੂਟ ਪਾਉਣੇ ਆ। ਔਰ ਇੰਨਾ ਕੁ ਰਸਤਾ ਲੰਘਣੇ ਕਰਕੇ ਪੈਰ ਸੁੰਨ ਹੋ ਗਏ ਜਮਾਂ ਹੀ।